ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇੱਕ ਬਜ਼ੁਰਗ ਮਹਿਲਾ ਜੋ ਕਿ ਇਨਸਾਫ ਦੀ ਮੰਗ ਦੇ ਲਈ ਐਸਐਸਪੀ ਦਫ਼ਤਰ ਪਹੁੰਚੀ ਹੈ। ਉਸ ਦਾ ਇਹ ਕਹਿਣਾ ਹੈ ਕਿ ਉਹ ਇੱਕ ਘਰ ਦੇ ਵਿੱਚ ਕੰਮ ਕਰਦੀ ਸੀ, ਜਿੱਥੇ ਉਸ ਤੇ ਚੋਰੀ ਦਾ ਇਲਜ਼ਾਮ ਲੱਗਾ ਹੈ। ਮਹਿਲਾ ਮੁਤਾਬਕ ਉਸ ਪਰਿਵਾਰ ਨੇ ਉਸ ਨੂੰ ਰਾਤ ਭਰ ਬੰਦੀ ਬਣਾ ਕੇ ਕੁੱਟਮਾਰ ਕੀਤੀ ਹੈ। ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਮਹਿਲਾ ਨੂੰ ਜਦ ਇਨਸਾਫ ਨਹੀਂ ਮਿਲਿਆ ਤੇ ਇਸ ਕਰਕੇ ਉਹ ਐਸਐਸਪੀ ਦਫ਼ਤਰ ਪਹੁੰਚੀ ਹੈ। ਡੀਐਸਪੀ ਸੰਦੀਪ ਸਿੰਘ ਭਾਟੀ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਜਲਦ ਹੀ ਕਾਰਵਾਈ ਹੋਵੇਗੀ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਸ ਘਰ ਦੇ ਵਿੱਚ ਚੋਰੀ ਹੋਈ ਹੈ, ਉਸ ਪਰਿਵਾਰ ਨੇ ਖੁਦ ਮੰਨਿਆ ਕਿ ਉਹਨਾਂ ਨੇ ਔਰਤ ਨੂੰ ਰਾਤ ਭਰ ਰੋਕ ਕੇ ਰੱਖਿਆ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੁਹੱਲੇ ਦੇ ਐਮਸੀ ਨੂੰ ਵੀ ਮੌਕੇ ਤੇ ਬੁਲਾਇਆ, ਇਸ ਦੇ ਬਾਵਜੂਦ ਪੁਲਿਸ ਦੇ ਵੱਲੋਂ ਉਹਨਾਂ ਵਿਅਕਤੀਆਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਹੀ ਨਹੀਂ ਕੀਤੀ ਗਈ ਹੈ।
ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਮੀ ਹੈ। ਸ਼ਮੀ ਕੌਰ ਹੈ।
ਕੀ ਮਾਮਲਾ? ਕੀ ਕੀ ਮਾਮਲਾ ਜੀ ਐਸਐਸਪੀ ਮਿਲਣ ਆਏ ਹੋ?
ਇਹ ਮਾਮਲਾ ਹੈ, ਮੈਨੂੰ ਇਹਨਾਂ ਨੇ ਕੁੱਟਿਆ ਹੈ, ਮਾਰਿਆ ਹੈ।
ਇਹਨਾਂ ਨੇ ਕੀ ਮਾਮਲਾ ਸੀ ਸਾਰਾ?
ਇਹ ਰਾਤ ਆ ਗਈ ਇਹਨਾਂ ਦੀ, ਰਾਤ ਆ ਕੇ ਤੇ ਇਹਨਾਂ ਦੀ ਪੀਤੀ ਖਾਧੀ ਹੋਈ ਸੀ, ਮੈਨੂੰ ਅੰਦਰੋਂ ਬੁਲਾ ਲਿਆ ਤੇ ਹੋਰ ਕਿਸੇ ਦੇ ਘਰੇ ਇਹਨਾਂ ਨੇ ਮੈਨੂੰ ਮ- ਅੰਦਰ ਲੈ ਗਏ ਬੁਲਾ ਕੇ। ਮੈਂ ਰੋਟੀ ਸਬਜ਼ੀ ਬਣਾ ਰਹੀ ਸੀ ਇਹਨਾਂ ਦੀ ਤੇ ਇਹ ਫਿਰ ਆਏ ਜਦੋਂ ਤੇ ਇਹਨਾਂ ਨੇ ਇਹਦੇ ਭਤੀਜੇ ਨੂੰ ਮੈਨੂੰ ਕਿਹਾ ਕਿ ਇੱਧਰ ਆ ਜਾ।
ਕਿਹਦੇ ਵਿੱਚ ਜਿਵੇਂ ਕੀ ਨਾਮ ਹੈ ਉਹਨਾਂ ਦਾ?
ਇਹ ਇਹ- ਇਹ ਆਪਣੇ ਗੂਗੀ ਦੇ ਗੂਗੀ ਦੇ।
ਮਾਤਾ, ਤੁਹਾਡੇ ਤੇ ਕੀ ਦੋਸ਼ ਲਾਏ ਗਏ ਆਪਣੇ ਤੇ?
ਦੋ ਸਨ ਮੇਰੇ ਲਾਏ ਗਏ ਇੱਕ ਇੱਕ ਲ- ਅ, ਲੱਖ ਤੇ ਸੱਤਰ ਹਜ਼ਾਰ।
ਹੂੰ।
ਸੱਤਰ ਮੇਰੇ ਇੰਜਾਮ ਛੋੜਿਆ ਗਿਆ। ਤੂੰ ਤੂੰ ਹੀ ਚੱਕਿਆ, ਕਹਿੰਦੇ ਤੂੰ ਹੀ ਚੱਕਿਆ ਮੈਨੂੰ ਕਹਿੰਦੇ।
ਅੱਛਾ, ਫਿਰ ਕੀ ਹੋਇਆ?
ਫਿਰ ਇਹਨਾਂ ਨੇ ਮੈਨੂੰ ਉੱਥੇ ਲੈ ਗਏ ਅੰਦਰ ਕਮਰੇ 'ਚ ਕਿਸੇ ਦੇ ਦੂਜੇ ਘਰ ਦੂਜੇ ਘਰ ਲੈ ਜਾ ਕੇ ਮੈਨੂੰ ਅੰਦਰ ਬੰਦ ਕਰਤਾ। ਫਿਰ ਇਹਨਾਂ ਨੇ ਕਹਿੰਦੇ ਨੇ ਤੂੰ ਹੀ ਚੱਕੇ ਪੈਸੇ, ਪੈਸੇ ਦੱਸ ਕਿੱਥੇ ਰੱਖ ਆਈ ਹੈ, ਪੈਸੇ ਦੱਸ ਕਿੱਥੇ ਰੱਖ ਆਈ ਹੈ। ਮੈਂ ਕਿਹਾ ਮੈਂ ਨਹੀਂ ਚੱਕੇ ਪੁੱਤ, ਮੈਂ ਨਹੀਂ ਚੱਕੇ, ਮੇਰੇ ਨਾਮ ਨਾ ਇਲਜ਼ਾਮ ਲਾਓ, ਮੈਂ ਕੋਈ ਚੀਜ਼ ਨਹੀਂ ਚੱਕੀ ਤੁਹਾਡੀ ਤੁਹਾਡੀ ਤਾਂ ਮੈਂ ਕੋਈ ਚੀਜ਼ ਹੀ ਨਹੀਂ ਖਾਧੀ ਘਰੇ। ਤੇ ਜੇ ਕਹਿੰਦੇ ਹੋ ਤੁਸੀਂ ਐਵੇਂ ਫਾਲਤੂ ਟੱਕਰਾਈ ਜਾਓ, ਮੈਂ ਬੈਠੀ ਹਾਂ, ਬੁਲਾਓ। ਕਹਿੰਦਾ ਪੁਲਿਸ ਲਿਆਣੇ ਆ। ਮੈਂ ਕਿਹਾ ਲਿਆ ਪੁਲਿਸ ਲਿਆ, ਮੈਂ ਬੈਠੀ ਹਾਂ, ਮੈਂ ਪੁਲਿਸ ਲਿਆ ਦੂੰ। ਮੈਨੂੰ ਬਿਠਾਤਾ।
ਤੇ ਪੁਲਿਸ ਲਿਆਂਦੀ ਨੀ ਰਾਤ ਨੂੰ?
ਨਹੀਂ, ਪੁਲਿਸ ਨਹੀਂ ਲਿਆਂਦਾ। ਫਿਰ ਇਹ ਤਾਲਾ ਮਾਰ ਦੇਣ, ਫਿਰ ਆ ਜਾਣ, ਤਾਲਾ ਮਾਰ ਦੇਣ, ਆ ਜਾਣ, ਵੀ ਕਿਸੇ ਬੁੜੀ ਅੰਦਰ ਮਰ ਨਾ ਜਾਵੇ। ਫਿਰ ਪੱਖਾ ਪੁੱਖਾ ਇੱਕ ਚੱਲਦਾ ਸੀ ਐ ਥੋੜਾ ਥੋੜਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਬੰਦ ਕਰਕੇ ਚਲੇ ਗਏ ਨੇ, ਚਲੇ ਗਏ। ਫਿਰ ਆ ਗਏ, ਫਿਰ ਦੁਬਾਰਾ ਕਹਿੰਦੇ ਨੇ ਕਿ ਵੀ ਤੂੰ ਹੀ ਚੱਕੇ ਨੇ, ਤੂੰ ਹੀ ਚੱਕੇ ਨੇ। ਮੈਂ ਕਿਹਾ ਮੈਂ ਮੈਥੋਂ ਫਿਰ ਗਾਲਾਂ ਨਿਕਲਿਆ, ਮੈਂ ਫਿਰ ਗਾਲਾਂ ਕੱਢੀਆਂ ਇਹਨਾਂ ਨੂੰ। ਮੈਂ ਕਿਹਾ ਮੈਂ ਨਹੀਂ ਚੱਕੇ, ਮੈਨੂੰ ਨਾ ਦੋਸ਼ੀ ਬਣਾਓ, ਮੈਨੂੰ ਨਾ ਮਾਰੋ, ਨਾ ਮਾਰੋ।
ਸਾਰੀ ਰਾਤ ਤੁਹਾਨੂੰ ਉੱਥੇ ਰੱਖਿਆ?
ਸਾਰੀ ਰਾਤ ਰੱਖਿਆ ਇਹਨਾਂ ਨੇ, ਸ਼ਰਾਬ ਪੀ ਕੇ ਮੈਨੂੰ ਕੁੱਟਿਆ, ਇੱਥੇ ਮੁੱਕੇ ਮਾਰੇ ਮੇਰੇ, ਅਜੇ ਤੱਕ ਢੂਹੀ ਸਹੀ ਨਹੀਂ ਹੈ।
ਫਿਰ ਹੁਣ ਤੁਸੀਂ ਇੱਥੇ ਨਹੀਂ ਆਏ, ਕੀ ਕਹਿਣੀ?
ਹੁਣ ਮੈਨੂੰ ਬੁਲਾ ਰਹੇ ਨੇ।
ਕੌਣ, ਕਿਹਨੇ ਬੁਲਾਇਆ ਜੀ ਤੁਹਾਨੂੰ?
ਉਹ ਡੀ ਐਸ ਪੀ ਕੋਈ ਹੈਗਾ।
ਘਰੇ ਕੌਣ ਆਏ ਤੁਹਾਡੇ? ਘਰੇ ਕੌਣ ਆਇਆ?
ਉਹ ਪੁਲਿਸ ਵਾਲੇ ਆਏ ਉੱਥੇ ਮਰਦਮਾਨ ਵਾਲੇ।
ਕੀ ਕਹਿੰਦੇ ਸੀ?
ਉਹ ਕਹਿੰਦੇ ਆ ਵੀ ਤੁਸੀਂ ਫੈਸਲਾ ਕਰ ਲਓ। ਮੈਂ ਕਿਹਾ ਮੈਂ ਨਹੀਂ ਕਰਦੀ ਫੈਸਲਾ, ਮੈਂ ਜਮਾਂ ਹੀ ਨਹੀਂ ਕਰਦੀ। ਕਹਿੰਦੇ ਪੈਸੇ ਦਵਾ ਦੇਣੇ ਆ। ਮੈਂ ਕਿਹਾ ਮੈਂ ਤੇਰੇ ਪੈਸੇ ਨੂੰ ਕੁਛ ਨਹੀਂ ਕਰਦੀ, ਮੇਰਾ ਹੱਕ ਮਿਲਣਾ ਚਾਹੀਦਾ, ਮੇਰਾ ਇਨਸਾਫ ਹੋਣਾ ਚਾਹੀਦਾ। ਆ ਮੇਰਾ ਪੁੱਤ ਹੈ, ਇਹਦੇ ਪੈਰ ਦੇਖੋ ਕੀ ਹੈ। ਜੇ ਮੇਰਾ ਹੁੰਦਾ ਮੇਰੇ ਘਰ ਦੀ ਤਲਾਸ਼ੀ ਲੈ। ਇੱਕ ਮੱਖਣ ਸੀਗਾ, ਉਹਨਾਂ ਨੂੰ ਪੁਲਿਸ ਨਹੀਂ ਲਿਆਏ, ਮੈਨੂੰ ਮੱਖਣ ਕਵੇ ਕਵੇ ਉਹਨੂੰ ਲੈ ਕੇ ਆਏ ਨੇ।
ਮੱਖਣ ਕੌਣ ਹੈ?
ਮੱਖਣ ਐਮ ਸੀ ਹੈ। ਤੂੰ ਸਾਰਿਆਂ ਦਾ ਫੈਸਲਾ ਕਰਦਾ ਹੈ, ਤੂੰ ਮੈਨੂੰ ਲੈ ਚੱਲ ਬਾਹਰ, ਬਾਹਰ ਲੈ ਜਾ ਕੇ ਤੂੰ ਮੇਰੇ ਤੋਂ ਪੁੱਛਦਾ ਵੀ ਹਾਂ ਤੂੰ ਚੱਕੇ ਨੇ, ਤੂੰ ਮੇਰੇ ਨਾਲ ਬੈਠਾ ਰਿਹਾ, ਤੂੰ ਕਿਹਾ ਕਿ ਤੂੰ ਚੱਕੇ ਨੇ। ਮੈਂ ਕਿਹਾ ਨਾ ਭਾਈ, ਮੈਂ ਕੁਛ ਨਹੀਂ ਚੱਕਿਆ ਤੇਰਾ।
ਤੁਹਾਡੇ ਨਾਲ ਮਾਰ ਕੁੱਟ ਕਿਹਨੇ ਕਿਹਨੇ ਕੀਤੀ?
ਮਾਰਕੀਟ ਤੋਂ ਇਹਦੇ ਭਤੀਜੇ ਨੇ
ਤੇ ਜੀ ਨਾਮ ਦੱਸੋ।
ਉਹਦਾ ਵੀਰੂ ਰਾਮ।
ਅੱਛਾ ਜੀ। ਹੁਣ ਪੁਲਿਸ ਕੀ ਕਹਿੰਦੀ ਸੀ ਹੁਣ ਜੀ ਆ ਕੇ? ਹੁਣ ਤੁਹਾਡੇ ਘਰੇ ਪੁਲਿਸ ਆਈ ਸੀ, ਹੁਣ ਕੀ ਕਹਿੰਦੀ?
ਉਹ ਇਹ ਹੀ ਦੋ ਗੱਲਾਂ ਕਰੀਆਂ ਉਹਨਾਂ ਨੇ।
ਕਹਿੰਦੇ ਸੀ?
ਕਹਿੰਦੇ ਨੇ ਵੀ ਤੁਸੀਂ ਫੈਸਲਾ ਕਰ ਲਓ, ਤੇ ਮੈਂ ਕਿਹਾ ਮੈਂ ਨਹੀਂ ਕਰਦੀ।
ਕਿੰਨੇ ਪੈਸੇ ਕਹਿੰਦੇ ਦਵਾ ਦਿੰਦੇ ਸੀ?
ਐ ਨਹੀਂ ਕਹਿ ਕੇ ਗਿਆ।
ਯਾਰ ਸੀ
ਐਵੇਂ ਬਸ ਕੇ ਪੈਸੇ ਦਵਾ ਦੇਣੇ ਆ। ਮੈਂ ਕਿਹਾ ਮੈਂ ਪੈਸੇ ਨਹੀਂ ਜ਼ਰੂਰਤ ਨਹੀਂ, ਮੈਨੂੰ ਤਾਂ ਹੱਕ ਚਾਹੀਦਾ ਹੈ, ਮੇਰਾ ਹੱਕ ਦੇਣ ਤੇ ਮੇਰੇ ਜਿਵੇਂ ਮੈਨੂੰ ਕੁੱਟਿਆ ਐਵੇਂ ਕੁੱਟਾਂ।
ਅੱਜ ਐਸਐਸਪੀ ਸਾਹਿਬ ਨੂੰ ਮਿਲਣ ਆਏ ਹੋ ਤੁਸੀਂ?
ਹਾਂਜੀ, ਹੁਣ ਉਹ ਕਹਿੰਦੇ ਨੇ ਕਿ ਵੀ ਤੁਸੀਂ ਉੱਥੇ ਚੱਲੋ, ਉਹ ਉਧਰ ਜ਼ੋਰ ਪਾਈ ਪਏ ਨੇ, ਤੇ ਐਸ ਪੀ ਕੋਲੋਂ ਚਲੋ।
ਇੱਕ ਸਰ, ਵਰਧਮਾਨ ਚੌਂਕੀ ਦਾ ਮਾਮਲਾ, ਜਿਹੜੀ ਔਰਤ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ, ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਵੀ ਕਾਰਵਾਈ ਨਹੀਂ ਹੋਈ।
ਨਹੀਂ, ਕਾਰਵਾਈ ਨੂੰ ਉਸ ਸੰਬੰਧੀ ਜਿਹੜਾ ਅਸੀਂ ਉਹਦਾ ਇੱਕੀ ਤੇਈ ਅੱਠ ਦੋ ਹਜ਼ਾਰ ਪੱਚੀ ਨੂੰ ਉਹਦਾ ਤਿੰਨ ਸੌ ਤੇਈ ਦਾ ਬਿਆਨ ਲਿਖਿਆ ਹੋਇਆ, ਉਸ ਸੰਬੰਧੀ ਰਪਟ ਦਰਜ ਕੀਤੀ ਹੋਈ ਹੈ ਤੇ ਉਹਦਾ ਪੱਖ ਸੁਣਨ ਲਈ ਦੂਸਰੀ ਪਾਰਟੀ ਵੱਲੋਂ ਵੀ ਇੱਕ ਦਰਖਾਸਤ ਆਈ ਸੀ, ਜਿਸ ਵਿੱਚ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਵੀ ਇਸ ਲੇਡੀ ਨੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਚੋਰੀ ਕੀਤੀ ਹੈ। ਦੋਨਾਂ ਤਰ੍ਹਾਂ ਵੱਲੋਂ ਦਰਖਾਸਤਾਂ ਜਾਂ ਕੰਪਲੇਂਟਾਂ ਆਈਆਂ ਹੋਈਆਂ, ਉਸ ਸੰਬੰਧੀ ਪੜਤਾਲ ਚੱਲ ਰਹੀ ਹੈ। ਉਹ ਲੇਡੀ ਨੂੰ ਵੀ ਦੋ ਤਿੰਨ ਵਾਰੀ ਥਾਣੇ ਬੁਲਾਇਆ ਗਿਆ ਵੀ ਤੁਸੀਂ ਪੜਤਾਲ ਸ਼ਾਮਲ ਹੋ, ਪਰ ਨਹੀਂ ਆਈ, ਤਾਂ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਜਾਂਚ ਕਰਕੇ ਕਾਨੂੰਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਚੋਰੀ ਕੀਤੀ ਹੋਵੇ ਜੀ, ਚਲੋ ਬਣ ਗਿਆ, ਪਰ ਜੇ ਉਹਨਾਂ ਨੂੰ ਕਿਡਨੈਪ ਕਰਨ ਦਾ ਕੋਈ ਇਜਾਜ਼ਤ ਹੈਗੀ ਕਾਨੂੰਨ ਨੂੰ ਹੱਥ ਲੈਣ ਦੀ?
ਨਹੀਂ, ਉਹ ਹੈ ਨਹੀਂ, ਪਰ ਉਹਨਾਂ ਕੇ ਜਾਂਚ ਦਾ ਵਿਸ਼ਾ ਦੋਨੇ ਤਰ੍ਹਾਂ ਬਿਠਾ ਕੇ ਸਾਹਮਣੇ ਗੱਲਬਾਤ ਕੀਤੀ ਜਾਊਗੀ ਤਾਂ ਫਿਰ ਪਤਾ ਲੱਗੂਗਾ ਵੀ ਕੀ ਕਾਰਨ ਸੀਗਾ।
ਜਿਹੜੇ ਆਰੋਪੀ ਹੈਗਾ ਉਹ ਖੁਦ ਮੰਨ ਰਿਹਾ ਹੈਗਾ ਵੀ ਅਸੀਂ ਤਿੰਨ ਵਜੇ ਤੱਕ ਬਹਾ ਕੇ ਰੱਖੀ ਹੈ। ਇਹ ਐਸਆਈ ਨੇ ਸਾਨੂੰ ਕਿਹਾ ਹੈਗਾ ਜਦੋਂ ਰਿਪੋਰਟ ਦਿੱਤੀ ਵੀ ਤੁਸੀਂ ਇੱਥੋਂ ਘਰ ਰੱਖੋ ਤੇ ਅਸੀਂ ਰਾਤ ਨੂੰ ਲੈ ਕੇ ਜਾਂਦੇ।
ਦਿੱਤੀ ਉਹ
ਜੇ ਸਾਡੀ ਤਫਤੀਸ਼ ਜਾਂ ਜਾਂਚ ਦੇ ਵਿੱਚ ਇਹੋ ਜਿਹੀ ਗੱਲ ਸਾਹਮਣੇ ਆਊਗੀ ਤਾਂ ਕਾਨੂੰਨ ਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਾਡੇ ਕੋਲੇ ਬੈਲਟ ਹੈਗੀ ਹੈ।